ਛਾਪੇ ਮਾਰੀ ਕੀ ਕਰਨੀ ਮੇਰੇ ਵਾਰੰਟ ਹੋਈ ਜੇ ਮੈਂ ਆਪ ਪੇਸ਼ ਹੁਣਾ ਹੈ ਜੀ ਇਹ ਹੁਣ ਕੀ ਮੰਨ ਚਾਇਆ ਕਿ ਆਪ ਤੁਸੀਂ ਆਪਣੇ ਆਪ ਨਹੀਂ ਕੁਝ ਵੀ ਮਨ ਚ ਕੀ ਹੁਣਾ ਮੈਂ ਆਪਣੇ ਗੁਰੂ ਦੀ ਜਾਰਾਂ ਜਾਂਦੇ ਜੰਦਰ ਜੀ ਮਾਈ ਤੁਹਾਡੀ ਪਿੱਛੇ ਆ ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ 16 ਦੇ ਵਿੱਚ ਆਰਾਮਦਵਾਲੀ ਮੁਸਲਮਾਨਾਂ ਗੁਰੂਗ੍ਰਾਮ ਸਾਹਿਬ ਜੀ ਬੇਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ ਉਹ ਅੰਦਰ ਆਪ ਜੇਲ੍ਹ ਚ 2018 ਸੌਦਾ ਲਾਤਾ ਹਨ ਉਹਦੇ ਵਾਰੰਟ ਹੋਏ ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆ ਜੀ ਜੀ ਤੁਸੀਂ ਆਪ ਅਰੈਸਟ ਹੋਣਾ ਆਏ ਜੀ ਨਹੀਂ ਆਪ ਹੀ ਮਰਾਪ ਹੀ ਆਇਆ ਜੀ ਹਾਂ ਜੀ ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ ਛਾਪੇਮਾਰੀ ਕੀ ਕਰਨੀ ਮੇਰੇ ਵਾਰੰਟ ਹੋਏ ਜੇ ਮੈਂ ਆਪ ਪੇਸ਼ ਹੋਣਾ ਆਇਆ ਜੀ ਜੀ ਇਹਦੇ ਤੇ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ ਚ ਜੇਲ੍ਹ ਵੀ ਗਏ ਥੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ ਨਹੀਂ ਨਹੀਂ ਜੇਲ੍ਹ ਨਹੀਂ ਮੈਂ ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ ਜੀ ਤੇ ਹੁਣ ਕੀ ਮਨ ਚ ਆਇਆ ਜੀ ਤੁਸੀਂ ਆਪਣੇ ਆਪ ਨਹੀਂ ਕੁਝ ਵੀ ਮਨ ਚ ਕੀ ਹੋਣਾ ਮੈਂ ਆਪਣੇ ਗੁਰੂ ਲਈ ਜਾ ਰਿਹਾ ਹਾਂ ਜੰਦਰ ਠੀਕ ਹੈ ਕੋਈ ਪਛਤਾਵਾ ਨਹੀਂ ਪਛਤਾਵਾ ਦਾ ਕੋਈ ਪਛਤਾਵਾ ਨਹੀਂ ਬਸ ਵੇਖਿਆ ਢੋਲ ਦੇ ਡਗੇ ਤੇ ਹਾਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਹਾਂਜੀ ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਵੱਧਾ ਆਪਣੇ ਆਪਣੇ ਗੁਰੂ ਲਈ ਜਾ ਰਿਹਾ ਮੈਂ ਆਪਣੀ ਗੁਰੂ ਲਈ ਜਾ ਰਿਹਾ ਮਨ ਚ ਖੁਸ਼ੀ ਹੈ ਬਸ ਠੀਕ